ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਅੱਜ ਦੀ ਦੇਖੋ ਮੈਂ ਰੈਸਪੀ ਬਣਾਉਣ ਲੱਗੀ ਆ। ਜਿਹੜੇ ਆਪਣੇ ਆਲੂ ਉਬਾਲ ਕੇ ਆਪਾਂ ਨੇ ਉਹਨਾਂ ਨੂੰ ਦੇਖੋ ਮੈਸ਼ ਕਰ ਲਿਆ। ਉਹਦੇ ਲਈ ਆਪਾਂ ਨੇ ਗ੍ਰੇਵੀ ਵੀ ਤਿਆਰ ਕਰ ਲਈ, ਟਮਾਟਰ ਵੀ ਆਪਾਂ ਨੇ ਗ੍ਰਾਈਂਡਰ ਕਰ ਲਏ। ਦੇਖੋ, ਮਿਰਚਾਂ ਵੀ ਹਰੀਆਂ ਆਪਾਂ ਨੇ ਕੁੱਟੀਆਂ ਪਈਆਂ, ਲੋੜ ਮੁਤਾਬਕ ਪਾਵਾਂਗੇ। ਪਿਆਜ਼, ਅਦਰਕ, ਇਹਦੇ ਵਿੱਚ ਆਪਾਂ ਨੇ ਲਸਣ, ਤਿੰਨੇ ਚੀਜ਼ਾਂ ਪੀਸ ਲਈਆਂ। ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਇੱਕ ਦਹੀਂ, ਬਾਕੀ ਆਪਣੇ ਮਸਾਲੇ ਹੋਣਗੇ। ਦੇਖੋ, ਇਹ ਸਬਜ਼ੀ 10 ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀ, ਕਿਉਂਕਿ ਆਲੂ ਆਪਣੇ ਉਬਲੇ ਹੋਏ ਨੇ, ਇਹਨੂੰ ਆਪਾਂ ਨੇ ਸਿਰਫ ਉਬਾਲੀ ਓ ਦਵਾਉਣੀ ਹੈ। ਚਲੋ ਕਰਦੇ ਆ ਫਿਰ ਆਪਾਂ ਰੈਸਪੀ ਤਿਆਰ। ਤੁਸੀਂ ਵੀ ਇਸੇ ਤਰ੍ਹਾਂ ਰੈਸਪੀ ਤਿਆਰ ਕਰੋ ਜੀ, ਘਰ ਦੇ ਵਿੱਚ ਬਣਾਓ, ਕਿਉਂਕਿ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਵੱਡੇ ਵੀ। ਐਨੀ ਟੇਸਟੀ ਸਬਜ਼ੀ ਬਣਦੀ ਹੈ, ਖੱਟੇ ਮਿੱਠਾ ਸਵਾਦ ਆਊਗਾ ਤੁਹਾਨੂੰ, ਬਹੁਤ ਜ਼ਿਆਦਾ ਟੇਸਟੀ ਬਣੂਗੀ। ਚਲੋ ਫਿਰ ਆਪਾਂ ਸ਼ੁਰੂ ਕਰੀਏ ਜੀ। ਦੇਖੋ, ਸਾਰਿਆਂ ਤੋਂ ਪਹਿਲਾਂ ਆਪਾਂ ਨੇ ਇੱਕ ਪੈਨ ਦੇ ਵਿੱਚ ਆਪਾਂ ਨੇ ਤੇਲ ਪਾ ਲੈਣਾ ਗਰਮ ਹੋਣ ਲਈ। ਜਦੋਂ ਤੇਲ ਗਰਮ ਹੋ ਜਾਊਗਾ, ਫਿਰ ਉਸ ਤੋਂ ਵਿੱਚ ਸਾਰਿਆਂ ਤੋਂ ਪਹਿਲਾਂ ਆਪਾਂ ਨੇ ਪਾਉਣਾ ਜੀਰਾ। ਫਿਰ ਆਪਾਂ ਨੇ ਪਿਆਜ਼ ਗ੍ਰਾਈਂਡਰ ਕਰਿਆ ਹੋਇਆ, ਅਦਰਕ ਤੇ ਲਸਣ ਦਾ ਪੇਸਟ। ਪਹਿਲਾਂ ਚੰਗੀ ਤਰ੍ਹਾਂ ਪਕਾਵਾਂਗੇ ਆਪਾਂ ਗ੍ਰੇਵੀ ਨੂੰ। ਟਮਾਟਰਾਂ ਦੀ ਪਿਊਰੀ ਬਾਅਦ ਵਿੱਚ ਪਾਉਣੀ ਹੈ। ਦੇਖੋ, ਆਪਾਂ ਨੇ ਜਦ ਚੰਗੀ ਤਰ੍ਹਾਂ ਆਪਣਾ ਆਹ ਮਸਾਲਾ ਭੁੱਜ ਜੂਗਾ। ਹੁਣ ਇਹਦੀ ਮਸਾਲੇ ਦੀ ਖੁਸ਼ਬੂ ਆਉਣ ਲੱਗ ਗਈ। ਹੁਣ ਆਪਾਂ ਟਮਾਟਰਾਂ ਦਾ ਪੇਸਟ ਆ ਜਿਹੜਾ, ਇਹ ਆਪਾਂ ਇਹ ਪਾ ਦਾਂਗੇ। ਜਦੋਂ ਚੰਗੀ ਤਰ੍ਹਾਂ ਭੁੱਜ ਜੂਗਾ, ਫਿਰ ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਨਮਕ, ਲਾਲ ਮਿਰਚ ਤੇ ਹਲਦੀ। ਤੇ ਆਪਾਂ ਹਰੀ ਮਿਰਚ ਵੀ ਥੋੜ੍ਹੀ ਜਿਹੀ ਪਾਵਾਂਗੇ।
ਫਿਰ ਉਸ ਤੋਂ ਬਾਅਦ ਆਪਾਂ ਦਹੀਂ ਪਾਉਣਾ। ਦੇਖੋ, ਦਹੀਂ ਆਪਾਂ ਨੇ ਆਹ ਊਣੀ ਜਿਹੀ ਕੌਲੀ ਲਿੱਤੀ ਸੀਗੀ, ਅੱਧੀ ਕੁ ਮੰਨ ਕੇ ਚੱਲੋ। ਦਹੀਂ ਜ਼ਰੂਰ ਪਾਉਣਾ ਜੀ, ਇਹਦਾ ਖੱਟਾ ਖੱਟਾ ਜਿਹਾ ਸਵਾਦ ਆਊਗਾ, ਟੇਸਟ ਜਿਹੜਾ ਬਹੁਤ ਵਧੀਆ ਆਊਗਾ ਸਬਜ਼ੀ ਦਾ। ਥੋੜ੍ਹਾ ਜਿਹਾ ਰਝਾਉਣਾ ਇਹਨੂੰ 5 ਕੁ ਮਿੰਟ। ਬਿਨਾਂ ਸਕਿੱਪ ਕਰੇ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ। ਫਿਰ ਆਪਾਂ ਨੇ ਪਾਣੀ ਇੰਨਾ ਕੁ ਪਾਉਣਾ, ਦੇਖੋ ਜੀ। ਬਸ ਆਹ ਦੇਖੋ ਕਿੰਨੀ ਗਾੜ੍ਹੀ ਗਰੇਵੀ ਜਿਹੀ ਬਣ ਗਈ, ਬਹੁਤ ਗਾੜ੍ਹੀ ਬਣੀ ਆ। ਉਸ ਤੋਂ ਬਾਅਦ ਆਪਾਂ ਨੇ ਆਲੂ ਪਾ ਦੇਣੇ ਆ। ਆਲੂ ਆਪਾਂ ਨੇ ਉਬਾਲ ਕੇ ਨਾ ਮੈਸ਼ ਕੀਤੇ ਹੋਏ ਨੇ, ਦੇਖੋ ਹੱਥ ਨਾਲ ਹੀ। ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੂਗੀ, ਜਿਸ ਤਰ੍ਹਾਂ ਵਿਆਹਾਂ ਦੇ ਵਿੱਚ ਹੁੰਦੀ ਹੈ, ਆਪਣੇ ਰੈਸਟੋਰੈਂਟਾਂ 'ਚ ਹੁੰਦੀ ਹੈ, ਹੋਟਲਾਂ 'ਤੇ, ਇਸ ਤਰ੍ਹਾਂ ਦੀ ਸਬਜ਼ੀ ਬਣੂਗੀ। ਬਸ ਹੁਣ ਸਬਜ਼ੀ ਨੂੰ ਆਪਾਂ ਨੇ ਦੋ ਉਬਾਲੇ ਦਵਾਉਣੇ ਆ। ਉਸ ਤੋਂ ਬਾਅਦ ਆਪਣੀ ਸਬਜ਼ੀ ਹੋ ਜਾਣੀ ਤਿਆਰ। ਫਿਰ ਆਪਾਂ ਮਸਾਲਾ ਪਾਵਾਂਗੇ ਇਹ 'ਚ, ਗਰਮ ਮਸਾਲਾ, ਤੇ ਇੱਕ ਆਪਾਂ ਪਾਵਾਂਗੇ ਸੁੱਕਾ ਧਨੀਆ ਪੀਸਿਆ ਹੋਇਆ। ਹੁਣ ਇਹਨੂੰ ਆਪਾਂ ਢੱਕ ਦਈਏ ਜੀ। ਸਬਜ਼ੀ ਆਪਣੀ ਚੱਲੀ ਦੇਖੋ ਬਣ, ਕਿੰਨੀ ਗਾੜ੍ਹੀ ਹੈ। ਦੇਖੋ ਗਰੇਵੀ ਇਹਦੀ ਬਹੁਤ ਜ਼ਿਆਦਾ ਗਾੜ੍ਹੀ ਆ। ਇਹਨੂੰ ਤੁਸੀਂ ਪੂਰੀਆਂ ਦੇ ਨਾਲ ਖਾਓ, ਚਾਹੇ ਰੋਟੀ ਨਾਲ ਖਾਓ, ਜਿਵੇਂ ਤੁਹਾਡਾ ਜੀ ਕਰਦਾ ਉਵੇਂ ਖਾਓ। ਘਰ 'ਚ ਕੋਈ ਮਹਿਮਾਨ ਆ ਜਾਂਦੇ ਆ, ਉਹਨਾਂ ਨੂੰ ਆਪਾਂ ਛੇਤੀ ਬਣਾਉਣੀ ਹੈ ਤਾਂ ਟੇਸਟੀ ਵੀ ਇੰਨੀ ਜ਼ਿਆਦਾ ਬਣਦੀ ਹੈ, ਬਹੁਤ ਜ਼ਿਆਦਾ। ਮਹਿਮਾਨਾਂ ਨੂੰ ਤੁਹਾਡੇ ਖੁਸ਼ ਹੋ ਕੇ ਜਾਣਗੇ। ਜੇ ਘਰ ਦੇ ਵਿੱਚ ਆਪਾਂ ਹੋਰ ਵੀ ਕੋਈ ਸਬਜ਼ੀ ਨਹੀਂ ਕੱਟੀ ਹੋਈ, ਕੋਈ ਦਾਲ ਨਹੀਂ, ਆਲੂਆਂ ਨੂੰ ਉਬਾਲ ਕੇ ਤਾਂ ਬਹੁਤ ਛੇਤੀ ਬਣ ਜਾਂਦੀ। ਦੇਖੋ ਇਹ। ਬਾਕੀ ਇਹਦੇ ਵਿੱਚ ਆਪਾਂ ਪੀਸਿਆ ਹੋਇਆ ਧਨੀਆ ਪਾਵਾਂਗੇ ਬਣਨ ਤੋਂ ਬਾਅਦ ਲਾਸਟ ਵਿੱਚ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾ ਦਾਂਗੇ ਪੀਸੀ ਹੋਈ। ਜਿਹੜੇ ਸਾਡੇ ਵੀਡੀਓ ਨੂੰ ਦੇਖ ਰਹੇ ਆ ਜੀ, ਉਹ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਓ ਜੀ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਫਿਰ ਤੁਹਾਨੂੰ ਪਤਾ ਲੱਗੂਗਾ ਕਿਸ ਤਰ੍ਹਾਂ ਇਹ ਬਣਦੀ ਹੈ। ਬਹੁਤ ਜਲਦੀ ਬਣਨ ਵਾਲੀ ਹੈ, 10 ਮਿੰਟਾਂ ਦੇ ਵਿੱਚ ਤਿਆਰ।
ਬਾਕੀ ਇਹ ਦੇਖੋ, ਮੈਂ ਤੁਹਾਨੂੰ ਕੋਲੋਂ ਦਿਖਾਵਾਂ। ਜੇ ਤੁਸੀਂ ਪੂਰੀਆਂ ਨਾਲ ਖਾਓਗੇ, ਬਹੁਤ ਹੀ ਟੇਸਟੀ। ਸਿਰਫ 10 ਮਿੰਟ ਲੱਗੇ ਨੇ ਓਨਲੀ, ਕਿਉਂਕਿ ਆਲੂ ਤਾਂ ਬਣੇ ਹੋਏ ਆ ਜੀ। ਆਹ ਦੇਖੋ, ਉਬਾਲਾ ਹੀ ਦਵਾਉਣਾ ਆਪਾਂ ਨੇ ਵਿੱਚ, ਨੂਣ ਮਿਰਚ ਰਚ ਜਾਵੇ ਤਾਂ ਕਿ। ਬਹੁਤ ਟੇਸਟੀ ਹੈ ਜੀ ਸਬਜ਼ੀ। ਜਿਹੜਾ ਕੋਈ ਇੱਕ ਵਾਰ ਖਾਊਗਾ, ਉਂਗਲੀਆਂ ਚੱਟਦੇ ਹੀ ਰਹਿ ਜਾਊਗਾ, ਇੰਨੀ ਟੇਸਟੀ ਆ। ਦੁਬਾਰੇ ਦੁਬਾਰੇ ਬਣਾਉਣ ਲਈ ਫਰਮਾਇਸ਼ ਕਰੂਗਾ ਉਹ। ਇਹ ਰੈਸਪੀ ਦੇ ਵਿੱਚ ਤੁਸੀਂ ਦਹੀਂ ਜ਼ਰੂਰ ਪਾਉਣਾ ਹੈ ਵਿੱਚ, ਫਿਰ ਤੁਹਾਨੂੰ ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ ਆਊਗਾ। ਦਹੀਂ ਤੋਂ ਬਿਨਾਂ ਨਹੀਂ ਤੁਸੀਂ ਇਹ ਬਣਾਉਣੀ ਹੈਗੀ ਤੇ ਦਹੀਂ ਦੇ ਨਾਲ ਹੀ ਟੇਸਟ ਵੱਖਰਾ ਹੁੰਦਾ। ਚਲੋ ਜੀ, ਸਬਜ਼ੀ ਤੇ ਗਈ ਬਣ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ। ਬਾਕੀ ਜਿਹੜਾ ਇਹਦੇ ਟੇਸਟ ਨੂੰ ਚਾਰ ਚੰਦ ਲਾਊਗੀ, ਉਹ ਹੈਗੀ ਹੈ ਮਲਾਈ। ਦੇਖੋ, ਆਪਾਂ ਨੇ ਮਲਾਈ ਪਾਈ ਹੈ ਇੰਨੀ ਕੁ, ਮਲਾਈ ਦੇ ਨਾਲ ਟੇਸਟ ਵੱਖਰਾ ਹੀ ਹੋ ਜਾਂਦਾ। ਦੇਖੋ, ਜੇ ਆਪਾਂ ਘਿਓ ਜਾਂ ਮਲਾਈ ਪਾਉਂਦੇ ਹਾਂ ਤੇ ਮਲਾਈ ਨਾਲ ਹੀ ਤਿਆਰ ਕੀਤੀ ਆਪਾਂ। ਦੇਖੋ, ਮਲਾਈ ਤੇ ਦਹੀਂ ਨਾਲ, ਮਲਾਈ ਨਾਲ ਟੇਸਟ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈ।